ਹਾਂ ਸਰ।
ਹਾਂਜੀ ਹਾਂਜੀ ਇੱਥੇ ਅਹ, ਸਾਡਾ ਜੋ ਰਜਵਾਹਾ ਵਗਦਾ ਹੈ, ਉਹਦੀ ਲੈਂਡ ਦੇ ਉੱਤੇ ਕੁਝ ਇੰਕਰੋਚਮੈਂਟ ਦੇ ਕੇਸਿਸ ਜਿਹੜੇ ਆ ਉਹ ਪੀਪੀ ਐਕਟ 'ਚ ਫੈਸਲੇ ਹੋਏ ਦੇ ਸੀਗੇ। ਪਹਿਲਾਂ ਵੀ ਅਸੀਂ ਇਸ ਪਿੰਡ 'ਚ ਕਾਰਵਾਈਆਂ ਕੀਤੀਆਂ ਨੇ ਤੇ ਅੱਜ ਵੀ ਕਾਰਵਾਈ ਕਰਨ ਲਈ ਆਏ ਸੀਗੇ ਤੇ ਇੰਕਰੋਚਮੈਂਟ ਅਸੀਂ ਹਟਾਈ।
ਕਿੰਨੀਆਂ ਇਨਕਰੋਚਮੈਂਟਾਂ ਹਟਾਈਆਂ, ਕਿਹਦੀ ਕਿਹਦੀ ਹਟਾਈ ਗਈ?
ਅੱਜ ਇੱਕ ਇੰਕਰੋਚਮੈਂਟ ਹਟਾਈ ਹੈ ਜੀ ਅਸੀਂ, ਵਿਜੇ ਕੁਮਾਰ ਨਾਮ ਦਾ ਵਿਅਕਤੀ ਹੈ ਕੋਈ ਉਹਦੀ, ਤੇ ਬਾਕੀ ਹੁਣ ਅੱਗੇ।
ਸਰ, ਮਕਾਨ ਢਾਇਆ ਜਾਂ ਹਵੇਲੀ ਢਾਈ ਹੈ?
ਉਹਦਾ ਇੱਕ ਪੱਕਾ ਕੋਠਾ ਹੀ ਹੈ ਜੀ, ਹਵੇਲੀ ਵੀ ਨਹੀਂ ਉਹਨੂੰ ਤੁਸੀਂ ਕਹਿ ਸਕਦੇ, ਪੱਕਾ ਕੋਠਾ ਸੀਗਾ ਇੱਕ, ਉਹ ਅਸੀਂ ਜਿਹੜਾ ਡਿਮੋਲਿਸ਼ ਕੀਤਾ।
ਹੁਣ ਡਿਲੇ ਕਿਉਂ ਕੀਤਾ ਗਿਆ ਕੰਮ? ਅੱਧਾ ਘੰਟਾ ਹੋ ਗਿਆ।
ਡਿਲੇ ਕਰਨ ਦੀ ਵਜ੍ਹਾ ਇੱਕ ਤਾਂ ਜੀ ਥੋੜਾ ਅਫੀਸ਼ੀਅਲ ਸਾਰਿਆਂ ਦੀ ਵੇਟ ਕਰ, ਉਹ ਸਾਰੇ ਅਫੀਸ਼ੀਅਲ ਦੀ ਵੇਟ ਕਰ ਰਹੇ ਸੀਗੇ, ਸੀਨੀਅਰਸ ਦੀ ਵੇਟ ਕਰ ਰਹੇ ਸੀਗੇ।
ਸਾਹਮਣੇ ਦੇਖੋ। ਕਿੰਨੇ ਸਾਰੇ ਆਏ ਸਰ?
ਨਹੀਂ, ਸਾਡੇ ਡਿਪਾਰਟਮੈਂਟ ਦੇ ਸੀਨੀਅਰਸ ਥੋੜੇ ਜਿਹੜੇ ਆ ਉਹ ਪੰਜ ਦਸ ਮਿੰਟ ਲੇਟ ਸੀਗੇ।
ਕੌਣ ਸਰ?
ਐਸਡੀਓ ਸਾਹਿਬ ਸੀਗੇ, ਉਹਨਾਂ ਦੇ ਕਿਤੇ ਕੋਈ ਆਪਣੇ ਅਰਜੈਂਟ ਕਿਤੇ ਕੰਮ ਦੇ ਵਿੱਚ ਸੀਗੇ, ਉਹ ਆਏ ਫਿਰ ਆਪਾਂ ਸ਼ੁਰੂ ਕੀਤਾ ਤੇ ਆਪਾਂ ਕਰਤਾ ਡਿਮੋਲਿਸ਼ ਜੀ।
ਹਮ। ਹੁਣ ਅੱਗੇ ਢਾਣੀ ਹੈ ਤੁਸੀਂ ਹੁਣ ਕਿ ਨਹੀਂ ਢਾਣੀ?
ਨਹੀਂ ਜੀ, ਅੱਜ ਅਸੀਂ ਇਹ ਤਾਂ ਕਰਤੀ ਹੈ ਡਿਮੋਲਿਸ਼ ਜੀ।
ਸਰ, ਕਿੰਨੇ ਮਕਾਨ ਬਣਾਉਣ ਦੀ ਪਰਮਿਸ਼ਨ ਸੀ?
ਅੱਜ ਤਾਂ ਕੁੱਲ ਵੈਸੇ ਅਹ, ਦੋ ਜਿਹੜੇ ਆ ਪ੍ਰਾਪਰਟੀਆਂ ਜਿਹੜੀਆਂ ਡਿਮੋਲਿਸ਼ ਕਰਨ ਦੀ ਪਰਮਿਸ਼ਨ ਸੀਗੀ।
ਕਿੰਨੀਆਂ ਕੀਤੀਆਂ?
ਆਪਾਂ ਇੱਕ ਡਿਮੋਲਿਸ਼ ਕੀਤੀ ਹੈ, ਦੂਸਰੀ ਜਿਹੜੀ ਹੈਗੀ ਆ ਉਹ ਉਹਨਾਂ ਦੇ ਸਾਰੇ ਪਿੰਡ ਦੇ ਮੋਹਤਬਾਰਾਂ ਵੱਲੋਂ ਸਾਨੂੰ ਜਿਹੜੀ ਇਹ ਰਿਕੁਐਸਟ ਕੀਤੀ ਗਈ ਸੀ ਮਿਲ ਕੇ ਕਿ ਇਹਦੀ ਬੇਟੀ ਦੀ ਸ਼ਾਦੀ ਹੈ ਤੇ ਇਹਨਾਂ ਨੂੰ ਜਿਹੜਾ ਵਾ ਥੋੜੇ ਦਿਨ ਦਾ ਟਾਈਮ ਦੇ ਦਿਓ, ਫਿਰ ਇਹ ਜਿਹੜੇ ਆ ਤੁਹਾਨੂੰ ਤੁਸੀਂ ਢਾਹ ਦਿਓ ਉਹਨੂੰ। ਫਿਰ ਹਿਊਮਨ ਗਰਾਊਂਡਸ ਦੇ ਉੱਤੇ ਸਾਰਾ ਸੋਚ ਵਿਚਾਰ ਕਰਕੇ, ਅਫਸਰਾਂ ਨਾਲ ਸਲਾਹ ਕਰਕੇ ਤੇ ਇਹ ਡਿਸੀਜਨ ਲਿਆ ਕਿ ਚਲੋ ਇਹਨਾਂ ਕੋਲ ਅਸੀਂ ਲਿਖਤੀ ਲੈ ਲੈਂਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਫਿਰ ਹਟਾ ਦਿਓ।
ਲਿਖ ਕਿੰਨਾ ਟਾਈਮ ਦਿੱਤਾ ਜੀ?
ਕਿੰਨਾ ਟਾਈਮ ਦਿੱਤਾ ਗਿਆ?
ਉਹਦੀ ਬੇਟੀ ਦੀ ਸ਼ਾਦੀ ਹੈ ਫਰਵਰੀ ਦੇ ਫਸਟ ਵੀਕ 'ਚ, ਉਹ ਤੋਂ ਬਾਅਦ ਹੀ ਅਸੀਂ ਇੱਕ ਦੋ ਦਿਨ ਬਾਅਦ ਹੀ ਢਾਹ ਦਿਆਂਗੇ।
ਮਹਿਕਮੇ ਵੱਲੋਂ ਕੋਈ ਲਿਖਤੀ ਆਰਡਰ ਆਏ ਆ ਰੋਕਣ ਦੇ?
ਮਹਿਕਮੇ ਨੇ ਡਿਸੀਜਨ ਲੈ ਲਿਆ ਜੀ, ਕੋਈ ਗੱਲ ਨਹੀਂ, ਇਹ ਫੈਸਲਾ ਤਾਂ ਹੋਇਆ ਹੀ, ਢਾਣਾ ਤਾਂ ਹੈ ਹੀ ਹੈ।
ਨਹੀਂ ਸਰ, ਲਿਖਤੀ ਆਰਡਰ ਆਏ ਆ?
ਸਰ, ਇਹ ਮਹਿਕਮੇ ਦਾ ਫੈਸਲਾ ਆ ਆਪਣਾ ਹਿਊਮੈਨਿਟੀ ਗਰਾਊਂਡ ਤੇ ਹੈ ਤੇ ਇਹ ਜਦੋਂ ਅਗਲੀ ਵਾਰੀ ਜਦੋਂ ਢਾਣ ਆਵਾਂਗੇ ਤੇ।
ਆਪਣਾ ਫੈਸਲਾ। ਓਕੇ।
ਅ, ਤੁਸੀਂ ਪਹਿਲਾਂ ਵੀ ਜਾਣਦੇ ਹੋ ਕਿ ਅ, ਡੀਡਾ ਸਾਂਸੀਆਂ ਵਿਖੇ ਜੋ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਹੈਗੀ, ਉੱਥੇ ਕਾਫੀ ਇਲੀਗਲ ਕੰਸਟਰਕਸ਼ਨਸ ਹੈ। ਸੋ ਡੀਸੀ ਸਾਹਿਬ ਨੇ ਇੱਕ ਆਰਡਰ ਕੀਤਾ ਹੋਇਆ ਹੈ ਇਹਨਾਂ ਦੇ ਰਿਮੂਵਲ ਦਾ। ਸੋ ਜਦੋਂ ਵੀ ਸਾਨੂੰ ਵਾਟਰ ਰਿਸੋਰਸ ਡਿਪਾਰਟਮੈਂਟ ਰਿਕੁਐਸਟ ਕਰਦਾ ਹੈ ਪੁਲਿਸ ਪ੍ਰੋਟੈਕਸ਼ਨ ਦੀ, ਤਾਂ ਆਪਾਂ ਵਿਦ ਡਿਊ ਪ੍ਰੋਸੀਜਰ ਇੱਥੇ ਐਜ਼ ਅ ਸਿਕਿਉਰਿਟੀ ਆਉਂਦੇ ਹਾਂ ਇੱਥੇ। ਸੋ ਅੱਜ ਵੀ ਆਪਾਂ ਇਰੀਗੇਸ਼ਨ ਡਿਪਾਰਟਮੈਂਟ ਨਾਲ ਇੱਥੇ ਵਾਟਰ ਰਿਸੋਰਸ ਡਿਪਾਰਟਮੈਂਟ ਨਾਲ ਆਏ ਹਾਂ। ਸੋ ਇੱਥੇ ਡੈਮੋਲੀਸ਼ਨ ਦਾ ਕੰਮ ਅ, ਚੱਲ ਰਿਹਾ ਜੀ।
ਸਰ, ਇਹ ਕੌਣ ਹੈ ਬੰਦਾ ਜੀ ਜਿਹਦਾ ਘਰ?
ਇਹ ਹਰੀਸ਼ ਸਨ of Tara Chand ਹੈ ਤੇ ਵਿਜੇ ਸਨ of Tara Chand, ਇਹਨਾਂ ਦੀ ਪ੍ਰਾਪਰਟੀ ਹੈ ਜਿਨ੍ਹਾਂ ਨੇ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਤੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ।
ਜੀ ਸਰ, ਇਹ ਕੋਈ ਨਸ਼ੇ ਵਗੈਰਾ ਨਾਲ ਜੁੜੇ ਹੋਏ ਬੰਦੇ?
ਹਾਂ, ਇਲੀਗਲ ਇਹਨਾਂ ਦਾ ਇਨਕਰੋਚਮੈਂਟ ਵੀ ਹੈ ਔਰ ਇਹ ਨਸ਼ੇ 'ਚ ਵੀ ਲਿਪਤ ਹੈਗੇ ਨੇ। ਜਿਹੜਾ ਹਰੀਸ਼ ਕੁਮਾਰ ਆ, ਉਹਦੇ ਖਿਲਾਫ ਗਿਆਰਾਂ ਪਰਚੇ ਹੈ, ਜਿਨ੍ਹਾਂ ਵਿੱਚ ਐਨਡੀਪੀਐਸ ਐਕਟ, ਐਕਸਾਈਜ਼ ਐਕਟ ਤੇ ਹੋਰ ਕ੍ਰਿਮੀਨਲ ਕੇਸ ਦਰਜ ਹੈ। ਇਸ ਤੋਂ ਇਲਾਵਾ ਜਿਹੜਾ ਵਿਜੇ, ਉਹਦੇ ਖਿਲਾਫ ਵੀ ਤਿੰਨ ਕ੍ਰਿਮੀਨਲ ਕੇਸ ਦਰਜ
ਸਰ, ਇਹ ਦੋਵੇਂ ਬੰਦੇ ਕਿੱਥੇ ਨੇ ਜੀ, ਹਰੀਸ਼ ਦੇ ਵਿੱਚ?
ਹੈ। ਉਹ ਬੇਲ ਤੇ ਨੇ, ਇਸ ਵੇਲੇ ਬੇਲ ਤੇ ਨੇ ਜੀ।